ਵਰਲਡ ਕੈਂਸਰ ਕੇਅਰ ਫਾਊਂਡੇਸ਼ਨ ਵੱਲੋਂ ਇੱਕ ਕੈਂਪ ਲਗਾਇਆ ਜਾ ਰਿਹਾ ਹੈਗਾ ਹੈ। ਕੈਂਸਰ ਵਰਗੀ ਨਾਮੁਰਾਦ ਬਿਮਾਰੀ ਤੋਂ ਬਚਾਉਣ ਦੇ ਲਈ, ਉਸ ਨੂੰ ਡਾਇਗਨੋਜ਼ ਕਰਨ ਦੇ ਲਈ ਜਿਹੜਾ ਹੈ ਇੱਥੇ ਕੈਂਪ ਲਗਾਇਆ ਗਿਆ ਹੈਗਾ ਹੈ। ਖੁਦ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ, Ludhiana ਦੇ ਮੇਅਰ ਤੇ ਸੇਖੇਵਾਲ ਦੇ ਵਿੱਚ ਜਿਹੜੇ ਲੋਕ ਨੇ ਉਹ ਵੀ ਇਸ ਕੈਂਪ ਦਾ ਲਾਹਾ ਲੈਣ ਲਈ ਪਹੁੰਚੇ ਨੇ। ਕੈਂਸਰ ਦੇ ਲਈ ਨਹੀਂ ਬਲਕਿ ਹੋਰ ਕਈ ਟੈਸਟ ਜਿਹੜੇ ਨੇ ਇੱਥੇ ਕੀਤੇ ਜਾ ਰਹੇ ਨੇ। ਮੈਮ, ਕਿਹੜੇ ਕਿਹੜੇ ਟੈਸਟ ਇੱਥੇ ਕੀਤੇ ਜਾ ਰਹੇ ਆ?
ਇੱਥੇ ਔਰਲ ਕੈਂਸਰ ਦਾ ਟੈਸਟ ਹੋ ਰਿਹਾ, PSA ਹੋ ਰਿਹਾ ਆ, CBC ਹੋ ਰਿਹਾ ਵਾ ਤੇ ਆਈਜ਼ ਚੈੱਕਅਪ ਹੋ ਰਿਹਾ ਵਾ।
ਕਿੰਨੇ ਕੁ ਲੋਕ ਆ ਚੁੱਕੇ ਹੁਣ ਤੱਕ?
ਸਰ, ਅਬਵ 250 ਆ ਚੁੱਕੇ ਨੇ। ਹਾਂਜੀ, ਹਲੇ ਵੀ ਲਗਾਤਾਰ ਜਾਰੀ ਹੈ।
ਕਾਹਦਾ ਟੈਸਟ ਕਰਾਉਣ ਲਈ ਪਹੁੰਚੇ ਹੋ?
मैंने छाती का कराया और शुगर का कराया।
ਕਾਹਦਾ ਟੈਸਟ ਕਰਾਉਣ ਲਈ ਪਹੁੰਚੇ ਹੋ?
ਜੀ, ਮੈਂ ਸਰਵਿਕਲ ਕੈਂਸਰ ਦਾ ਟੈਸਟ ਕਰਾ ਰਹੀ ਹਾਂ ਔਰ ਬੋਨ ਟੈਸਟ ਜੀ ਦਾ।
ਬਲੱਡ ਟੈਸਟ ਹੈ, ਆਈਜ਼ ਟੈਸਟ ਹੈ, ਉਹਦਾ ਕੈਂਸਰ ਟੈਸਟ ਹੈ। ਲਾਈਫ ਲਾਈਨ ਹਸਪੀਟਲ ਵੱਲੋਂ ਇਹ ਹੈਗੇ ਆ।
ਤੁਸੀਂ ਦੇਖ ਸਕਦੇ ਹੋ ਇਹ ਪਹਿਲੀ ਐਂਬੂਲੈਂਸ ਹੈ ਜਿਹਦੇ ਅੰਦਰ ਸਾਰੀ ਫੈਸਿਲਿਟੀਜ਼ ਅਵੇਲੇਬਲ ਹੈ। ਪਿੱਛੇ ਜਿਹੜਾ ਹੈਗਾ ਬੋਨਸ ਵਗੈਰਾ, ਬਲੱਡ ਦਾ ਜਿਹੜਾ ਟੈਸਟ ਹੈ ਔਰ ਇਸ ਬੱਸ ਦੇ ਅੰਦਰ ਚੈਰੀਟੇਬਲ ਸੁਸਾਇਟੀ ਵੱਲੋਂ ਕਿਸ ਚੀਜ਼ ਦਾ ਟੈਸਟ ਕਰਵਾ ਰਹੇ ਹੋ?
हाँ, ਕੈਂਸਰ ਟੈਸਟ ਹੈ।
ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ, ਚਾਹੇ ਉਹ ਪੁਰਸ਼ ਹੋਣ ਚਾਹੇ ਉਹ ਮਹਿਲਾਵਾਂ ਹੋਣ, ਔਰ ਖਾਸ ਕਰਕੇ ਥੋੜੀ ਜੀ ਜਦੋਂ ਉਮਰ ਵੱਧ ਜਾਂਦੀ ਹੈ ਮਹਿਲਾਵਾਂ ਨੂੰ ਤਾਂ ਦੇਖਿਆ ਜਾਂਦਾ ਕਿ ਬ੍ਰੈਸਟ ਕੈਂਸਰ ਔਰ ਓਵਰੀ ਕੈਂਸਰ ਜਿਹੜਾ ਹੈਗਾ ਵੀ ਇੱਕ ਆਮ ਜੀ ਬਿਮਾਰੀ ਅੱਜਕੱਲ ਹੋਣ ਲੱਗ ਗਈ ਹੈ, ਜਿਹੜਾ ਡਾਇਗਨੋਸ ਕਰਨ ਲਈ ਇਹ ਮੁਹਿੰਮ ਜਿਹੜੀ ਹੈ ਛੇੜੀ ਗਈ ਹੈ ਤਾਂ ਜੋ ਮਹਿਲਾਵਾਂ ਨੂੰ ਵੀ ਔਰ ਪੁਰਸ਼ਾਂ ਨੂੰ ਵੀ ਕੈਂਸਰ ਤੋਂ ਬਚਾਅ ਦੇ ਲਈ ਅਵੇਅਰ ਕੀਤਾ ਜਾਵੇ। ਕੈਂਸਰ ਵਰਗੀ ਨਾਮੁਰਾਦ ਬਿਮਾਰੀ, ਅਵੇਅਰਨੈਸ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ, ਅੱਜ ਜਿਹੜੀ ਕੈਂਸਰ ਦੀ ਹੈ ਨਾਮੁਰਾਦ ਬਿਮਾਰੀ ਤੋਂ ਬੰਦਾ ਨਾਮ ਸੁਣ ਕੇ ਡਰ ਜਾਂਦਾ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਪਰਮਾਤਮਾ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਤਾਂ ਕਿ ਅਸੀਂ ਰਲ ਮਿਲ ਕੇ ਇਸ ਬਿਮਾਰੀਆਂ ਤੋਂ ਬਚਾ ਸਕੀਏ ਲੋਕਾਂ ਨੂੰ, ਮਨੁੱਖਤਾ ਦੀ ਸੇਵਾ ਕਰ ਸਕੀਏ, ਸਮਾਜ ਦੀ ਸੇਵਾ ਕਰੀਏ, ਕਿਉਂਕਿ ਇਨਸਾਨੀਅਤ ਦੀ ਸੇਵਾ ਸਭ ਤੋਂ ਉੱਤਮ ਸੇਵਾ ਵਾ।
ਵਰਲਡ ਕੈਂਸਰ ਕੇਅਰ ਫਾਊਂਡੇਸ਼ਨ ਵੱਲੋਂ ਇੱਕ ਕੈਂਪ ਲਗਾਇਆ ਜਾ ਰਿਹਾ ਹੈਗਾ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਤੋਂ ਬਚਾਉਣ ਦੇ ਲਈ, ਉਸ ਨੂੰ ਡਾਇਗਨੋਜ਼ ਕਰਨ ਦੇ ਲਈ ਜਿਹੜਾ ਹੈ ਇੱਥੇ ਕੈਂਪ ਲਗਾਇਆ ਗਿਆ ਹੈਗਾ ਹੈ, ਜਿੱਥੇ ਖੁਦ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ, Ludhiana ਦੇ ਮੇਅਰ ਮੈਮ ਪ੍ਰਿੰਸੀਪਲ ਇੰਦਰਜੀਤ ਕੌਰ ਜਿਹੜੇ ਨੇ ਪਹੁੰਚੇ ਸੀਗੇ ਔਰ ਨਾਲ ਹੀ ਇੱਥੇ ਸੇਖੇਵਾਲ ਦੇ ਵਿੱਚ ਜਿਹੜੇ ਲੋਕ ਨੇ ਉਹ ਵੀ ਇਸ ਕੈਂਪ ਦਾ ਲਾਹਾ ਲੈਣ ਲਈ ਪਹੁੰਚੇ ਨੇ। ਕਾਊਂਟਰ ਲਗਾਏ ਗਏ ਨੇ ਡਾਇਗਨੋਜ਼ ਕਰਨ ਦੇ ਲਈ, ਟੈਸਟ ਕਰਨ ਦੇ ਲਈ ਇੱਥੇ ਰਸੀਟਸ ਵਗੈਰਾ ਬਣਾਈਆਂ ਜਾ ਰਹੀਆਂ ਨੇ, ਮੈਡੀਸਿਨ ਦਿੱਤੀ ਜਾ ਰਹੀ ਹੈ। ਸਿਰਫ ਕੈਂਸਰ ਦੇ ਲਈ ਨਹੀਂ ਬਲਕਿ ਹੋਰ ਕਈ ਟੈਸਟ ਜਿਹੜੇ ਨੇ ਇੱਥੇ ਕੀਤੇ ਜਾ ਰਹੇ ਨੇ। ਮੈਮ, ਕਿਹੜੇ ਕਿਹੜੇ ਟੈਸਟ ਇੱਥੇ ਕੀਤੇ ਜਾ ਰਹੇ ਆ?
ਇੱਥੇ ਔਰਲ ਕੈਂਸਰ ਦਾ ਟੈਸਟ ਹੋ ਰਿਹਾ, PSA ਹੋ ਰਿਹਾ ਆ, CBC ਹੋ ਰਿਹਾ ਵਾ ਤੇ ਆਈਜ਼ ਚੈੱਕਅਪ ਹੋ ਰਿਹਾ ਵਾ। ਹਾਂਜੀ।
ਅੱਛਾ, ਕੈਂਸਰਸ ਵਗੈਰਾ ਲਈ ਵੀ ਟੈਸਟ ਕੀਤੇ ਜਾ ਰਹੇ?
ਹਾਂਜੀ ਸਰ।
ਕਿਹੜੇ ਕਿਹੜੇ ਟੈਸਟ ਅਵੇਲੇਬਲ ਹੈ?
Oral cancer, PSA, CBC, mammography ਹੋ ਰਿਹਾ ਵਾ ਇੱਥੇ। ਅਵੇਅਰ ਕੀਤਾ ਜਾਂਦਾ ਵਾ ਇੱਥੇ ਲੋਕਾਂ ਨੂੰ ਕੈਂਸਰ ਦੇ ਲਈ।
ਬਿਲਕੁਲ ਅਵੇਅਰ ਹੋਣੇ ਚਾਹੀਦੇ ਆ। ਕਿੰਨੇ ਕੁ ਲੋਕ ਆ ਚੁੱਕੇ ਹੁਣ ਤੱਕ?
ਸਰ, ਅਬਵ 250 ਆ ਚੁੱਕੇ ਨੇ, ਹਾਂਜੀ।
ਔਰ ਹਲੇ ਵੀ ਲਗਾਤਾਰ ਜਾਰੀ?
ਹਾਂਜੀ, ਹਲੇ ਵੀ ਲਗਾਤਾਰ ਜਾਰੀ ਹੈ।
ਅੱਛਾ, ਮੈਡੀਸਿਨ ਵੀ ਟਾਈਮਲੀ ਇੱਥੇ ਦਿੱਤੀ ਜਾ ਰਹੀ ਹੈ ਨਾਲ ਹੀ?
ਯੈਸ ਸਰ, ਨਾਲ ਦਿੱਤੀ ਜਾ ਰਹੀ ਹੈ ਮੈਡੀਸਿਨ ਵੀ, ਹਾਂਜੀ।
ਤਾਂ ਮੈਡੀਸਿਨ ਵੀ ਅਵੇਲੇਬਲ ਹੈਗੀ ਹੈ, ਤੁਸੀਂ ਦੇਖ ਸਕਦੇ ਹੋ। ਇਸ ਸੰਸਥਾ ਵੱਲੋਂ ਲਗਾਤਾਰ ਮੈਡੀਸਿਨ ਵੀ ਜਿਹੜੀ ਹੈ ਦਿੱਤੀ ਹੈ। ਤੁਸੀਂ ਵੀ ਚੈੱਕਅਪ ਕਰਾਉਣ ਲਈ ਆਏ ਹੋ?
जी।
ਕਾਹਦਾ ਟੈਸਟ ਕਰਾਉਣ ਲਈ ਪਹੁੰਚੇ ਹੋ?
मैंने छाती का कराया और शुगर का कराया और
ਕਿਉਂਕਿ ਬ੍ਰੈਸਟ ਕੈਂਸਰ ਲੇਡੀਜ਼ ਨੂੰ ਜਿਹੜਾ ਹੈ ਨਾ ਕਾਮਨ ਹੋਣਾ ਸ਼ੁਰੂ ਹੋ ਗਿਆ, ਇਹਦੇ ਤੋਂ ਜਾਂਚ ਜ਼ਰੂਰੀ ਹੋ ਜਾਂਦੀ ਹੈ, ਤਾਂ ਕਰਵਾਈ ਜਾਂਚ ਤੁਸੀਂ?
जी, करवाई।
ਬਿਲਕੁਲ, ਤੇ ਮੈਡੀਸਿਨ ਵਗੈਰਾ ਲਿਖੀ ਉਹਨਾਂ ਨੇ?
हाँ, लिखी है, अभी ली नहीं है।
ਤਾਂ ਇੱਥੇ ਜਾਂਚ ਕਰਵਾਉਣ ਲਈ ਮਹਿਲਾਵਾਂ ਵੀ ਜਿਹੜੀਆਂ ਪਹੁੰਚੀਆਂ ਨੇ ਔਰ ਖਾਸ ਕਰਕੇ ਬੜੀ ਉਮਰ ਦੀਆਂ ਮਹਿਲਾਵਾਂ ਨੂੰ ਇਹ ਦਿੱਕਤ ਜ਼ਿਆਦਾ। ਤੁਸੀਂ ਵੀ ਟੈਸਟ ਕਰਵਾਇਆ ਮਾਤਾ ਜੀ?
ਕਰਵਾਉਣਾ ਹੈ।
ਹਲੇ ਕਰਵਾਉਣਾ। ਕਿਸ ਚੀਜ਼ ਦਾ ਟੈਸਟ ਕਰਵਾਉਣਾ ਹੈ?
ਗੋਡੇ ਵੀ ਦੁਖਦੇ ਆ ਤੇ ਸ਼ੂਗਰ ਵੀ ਆ।
ਸ਼ੂਗਰ ਵੀ ਹੈ, ਤੇ ਦਵਾਈ ਵਗੈਰਾ ਵੀ ਇੱਥੇ ਹੈ ਨਾ ਨਾਲ ਹੀ ਮਿਲ ਰਹੀ ਹੈਗੀ?
ਹਾਂ, ਗੋਡੇ ਦੁਖਦੇ ਜ਼ਿਆਦਾ ਤਾਂ।
ਤੁਹਾਨੂੰ?
ਜੋੜਾਂ 'ਚ ਦਰਦ ਆ ਕਾਫੀ, ਤੇ ਇੱਕ ਦਿਲ ਦੀ ਧੜਕਣ ਨਾ, ਮਤਲਬ ਜੇ ਪਾਣੀ ਨਾ ਪੀਵਾਂ ਰਾਤ ਨੂੰ ਜਿੱਦਾਂ, ਤਾਂ ਧੜਕਣ ਬਹੁਤ ਵੱਧ ਜਾਂਦੀ ਆ।
ਤੇ ਕੈਂਸਰ ਅਵੇਅਰਨੈਸ ਲਈ ਵੀ ਇੱਥੇ ਜਿਹੜਾ ਕੈਂਪ ਲਗਾਇਆ ਗਿਆ ਹੈਗਾ ਤਾਂ ਜੋ ਮਹਿਲਾਵਾਂ ਨੂੰ ਜਾਂਚ ਜਿਹੜੀ ਹੈ ਪਹਿਲਾਂ ਤੋਂ ਹੀ ਕਰਵਾ ਲਿੱਤੀ ਜਾਵੇ। ਗੱਲਬਾਤ ਕਰ ਲੈਂਦੇ ਆ ਕਿ ਕਿਸ ਤਰ੍ਹਾਂ ਦੀ ਜਾਂਚ ਜਿਹੜੀ ਹੈ ਕਰ ਰਹੇ ਹੈਗੇ ਹੈ ਔਰ ਨਰਸਿਸ ਔਰ ਹਸਪੀਟਲ ਸਟਾਫ ਸਾਰਾ ਮੌਜੂਦ ਹੈ। ਐਂਬੂਲੈਂਸ ਲਗਾਤਾਰ ਇੱਥੇ ਤੁਸੀਂ ਦੇਖ ਸਕਦੇ ਹੋ, ਐਂਬੂਲੈਂਸ ਮੌਜੂਦ ਹੈਗੀ ਹੈ। ਮੈਮ, ਟੈਸਟ ਵਗੈਰਾ ਕਿਹੜੇ ਕਿਹੜੇ ਟੈਸਟ ਅਵੇਲੇਬਲ ਔਰ ਤੁਸੀਂ ਵੀ ਟੈਸਟ ਕਰਵਾਉਣ ਲਈ ਪਹੁੰਚੇ ਹੋ?
ਹਾਂਜੀ।
ਕਾਹਦਾ ਟੈਸਟ ਕਰਾਉਣ ਲਈ ਪਹੁੰਚੇ ਹੋ?
ਜੀ, ਮੈਂ ਸਰਵਿਕਲ ਕੈਂਸਰ ਦਾ ਟੈਸਟ ਕਰਾ ਰਹੀ ਹਾਂ ਔਰ ਬੋਨ ਟੈਸਟ ਜੀ ਦਾ।
ਬੋਨ ਟੈਸਟ ਦੇ ਨਾਲ ਬ੍ਰੈਸਟ ਕੈਂਸਰ ਕਾਮਨ ਹੋ ਗਿਆ ਨਾ ਜ਼ਿਆਦਾਤਰ, ਅਗਰ ਇਸ ਉਹਦਾ ਵੀ ਲਾਹਾ ਲੋਗੇ ਇੱਥੇ?
ਹਾਂਜੀ, ਸਾਰਾ ਇਲਾਜ ਹੈ ਇਹਦਾ, ਹਾਂਜੀ, ਠੀਕ ਹੈ।
ਤੁਸੀਂ ਵੀ ਟੈਸਟ ਕਰਵਾਉਣ ਲਈ ਪਹੁੰਚੇ ਹੋ?
ਹਾਂਜੀ ਸਰ।
ਕਿਸ ਕਿਸ ਚੀਜ਼ ਦਾ ਟੈਸਟ ਕਰਵਾ?
ਬਲੱਡ ਟੈਸਟ ਹੈ, ਆਈਜ਼ ਟੈਸਟ ਹੈ, ਉਹਦਾ ਕੈਂਸਰ ਟੈਸਟ ਹੈ। ਲਾਈਫ ਲਾਈਨ ਹਸਪੀਟਲ ਵੱਲੋਂ ਇਹ ਹੈਗੇ ਆ।
ਜਿਸ ਤਰ੍ਹਾਂ ਡਾਕਟਰਸ ਦੱਸ ਰਹੇ ਹੈਗੇ ਨਾ, ਖਾਸ ਕਰਕੇ ਮਹਿਲਾਵਾਂ ਨੂੰ ਬ੍ਰੈਸਟ ਔਰ ਓਵਰੀ ਦਾ ਕੈਂਸਰ ਜਿਹੜਾ ਕਾਮਨ ਹੋ ਚੁੱਕਾ ਹੈ, ਉਹਦੇ ਲਈ ਅਵੇਅਰ ਕਰ ਰਹੇ ਹੈਗੇ ਆ, ਉਹਦੇ ਲਈ ਟੈਸਟ ਅਗਰ ਪਹਿਲਾਂ ਹੀ ਕਰਵਾ ਲਿਆ ਜਾਵੇ ਤਾਂ ਸਹੀ ਹੈ।
ਹਾਂਜੀ, ਉਹ ਇਹ ਹੈ ਵੀ ਸਟਾਰਟਿੰਗ 'ਚ ਪਤਾ ਲੱਗ ਜਾਂਦਾ, ਇਲਾਜ ਹੋ ਜਾਂਦਾ ਫਿਰ ਇਹਦਾ। ਬਹੁਤ ਅੱਛਾ ਇਹਨਾਂ ਦਾ ਹੈਗਾ ਵੀ ਆ ਲਾਈਫ ਲਾਈਨ ਵੱਲੋਂ ਇਹ ਕਰਦੇ ਆ, ਇੰਨਾ ਕਰਦੇ ਆ ਬਹੁਤ ਜ਼ਿਆਦਾ।
ਕਾਫੀ ਲੋਕ ਹੈ ਨਾ ਲਾਹਾ ਲੈਣ ਲਈ ਪਹੁੰਚੇ।
ਲਾਹਾ ਲੈਣ ਲਈ ਪਹੁੰਚੇ ਆ ਇੱਥੇ ਅੱਜ।
ਤਾਂ ਤੁਸੀਂ ਦੇਖ ਸਕਦੇ ਹੋ, ਇਹ ਪਹਿਲੀ ਐਂਬੂਲੈਂਸ ਹੈ ਜਿਹਦੇ ਅੰਦਰ ਸਾਰੀ ਫੈਸਿਲਿਟੀਜ਼ ਅਵੇਲੇਬਲ ਹੈ ਔਰ ਉਸ ਤੋਂ ਅੱਗੇ ਦੋ ਹੋਰ ਬੱਸਿਸ ਜਿਹੜੀਆਂ ਨੇ ਤਿਆਰ ਕੀਤੀਆਂ ਹੋਈਆਂ ਨੇ, ਜਿਹਦੇ ਵਿੱਚ ਟੈਸਟ ਦੀ ਫੈਸਿਲਿਟੀ ਹੈਗੀ ਹੈ, ਟੈਸਟ ਅੰਦਰ ਕੀਤੇ ਜਾ ਰਹੇ ਹੈ। ਇੱਥੇ ਇਕੱਲਾ ਮਹਿਲਾਵਾਂ ਦੇ ਲਈ ਨਹੀਂ ਬਲਕਿ ਪੁਰਸ਼ਾਂ ਦੇ ਲਈ ਵੀ, ਮੇਲਸ ਲਈ ਵੀ ਜਿਹੜਾ ਹੈਗਾ ਇੱਥੇ ਫੈਸਿਲਿਟੀ ਦਿੱਤੀ ਗਈ ਹੈ ਕਿ ਉਹ ਵੀ ਟੈਸਟ ਕਰਵਾ ਸਕਣ। ਪਿੱਛੇ ਜਿਹੜਾ ਹੈਗਾ ਬੋਨਸ ਵਗੈਰਾ, ਬਲੱਡ ਦਾ ਜਿਹੜਾ ਟੈਸਟ ਹੈ ਔਰ ਇਸ ਬੱਸ ਦੇ ਅੰਦਰ ਕੈਂਸਰ ਕੇਅਰ ਸੈੱਲ ਜਿਹੜਾ ਚੈਰੀਟੇਬਲ ਸੁਸਾਇਟੀ ਵੱਲੋਂ ਇਹ ਜਿਹੜਾ ਆਰਗੇਨਾਈਜ਼ ਕੀਤਾ ਗਿਆ ਮਹਿਲਾਵਾਂ ਲਈ, ਖਾਸ ਕਰਕੇ ਬ੍ਰੈਸਟ ਕੈਂਸਰ ਔਰ ਓਵਰੀ ਕੈਂਸਰ ਤੋਂ ਪਹਿਲਾਂ ਤੋਂ ਹੀ ਸੁਚੇਤ ਰਹਿਣ ਲਈ ਅਵੇਅਰ ਕੀਤਾ ਜਾ ਰਿਹਾ। ਤੁਸੀਂ ਵੀ ਟੈਸਟ ਕਰਾਉਣ ਲਈ ਪਹੁੰਚੇ ਹੋ?
ਹਾਂਜੀ।
ਕਿਸ ਚੀਜ਼ ਦਾ ਟੈਸਟ ਕਰਵਾ ਰਹੇ ਹੋ?
ਹਾਂ, ਕੈਂਸਰ ਟੈਸਟ ਹੈ।
ਕੈਂਸਰ ਟੈਸਟ ਹੈ, ਕਿਸ ਕਿਸ ਚੀਜ਼ ਦਾ, ਬ੍ਰੈਸਟ ਔਰ ਓਵਰੀ ਵਗੈਰਾ?
ਹਾਂਜੀ ਜੀ।
ਤੁਸੀਂ ਮੈਮ?
ਬ੍ਰੈਸਟ ਦਾ ਹੀ।
ਹਾਂਜੀ।
ਅੱਛਾ, ਮਹਿਲਾਵਾਂ 'ਚ ਨਾ ਬਹੁਤ ਕਾਮਨ ਹੋ ਗਿਆ। ਇਸ ਤੋਂ ਪਹਿਲਾਂ ਕੀ ਹੈ ਨਾ ਆਪਾਂ ਨੂੰ ਇਸ ਤਰ੍ਹਾਂ ਦੀ ਨਾਮੁਰਾਦ ਬਿਮਾਰੀ ਲੱਗੇ, ਲੱਗਦਾ ਕਿ ਅਵੇਅਰ ਰਹਿਣਾ ਜ਼ਰੂਰੀ ਹੈ ਹਰੇਕ ਮਹਿਲਾ ਨੂੰ।
ਹਾਂਜੀ। ਹਾਂਜੀ, ਦਿਖਾਉਣਾ ਚਾਹੀਦਾ ਪਹਿਲਾਂ ਇਸ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਕੋਈ ਦਿੱਕਤ ਤਾਂ ਨਹੀਂ ਹੈ।
ਜੀ ਮੈਮ, ਤੁਸੀਂ ਵੀ ਇਹੀ ਟੈਸਟ ਕਰਾਉਂਦੇ ਹੋ?
ਹਾਂਜੀ।
ਹਾਂਜੀ, ਬਿਲਕੁਲ।
ਅੱਛਾ, ਕਿਹੜੇ ਕਿਹੜੇ ਟੈਸਟ ਤੁਸੀਂ ਕਰਵਾ ਰਹੇ ਹੋ?
ਅਸੀਂ ਇਹੀ ਕੈਂਸਰ ਦੇ ਟੈਸਟ ਕਰਵਾ ਰਹੇ ਹਾਂ।
ਅਵੇਅਰ ਕੀਤਾ
ਅਵੇਅਰਨੈਸ, ਹਾਂਜੀ।
ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ, ਚਾਹੇ ਉਹ ਪੁਰਸ਼ ਹੋਣ ਚਾਹੇ ਉਹ ਮਹਿਲਾਵਾਂ ਹੋਣ, ਔਰ ਖਾਸ ਕਰਕੇ ਥੋੜੀ ਜੀ ਜਦੋਂ ਉਮਰ ਵੱਧ ਜਾਂਦੀ ਹੈ ਮਹਿਲਾਵਾਂ ਨੂੰ ਤਾਂ ਦੇਖਿਆ ਜਾਂਦਾ ਕਿ ਬ੍ਰੈਸਟ ਕੈਂਸਰ ਔਰ ਓਵਰੀ ਕੈਂਸਰ ਜਿਹੜਾ ਹੈਗਾ ਇੱਕ ਆਮ ਜੀ ਬਿਮਾਰੀ ਅੱਜਕੱਲ੍ਹ ਹੋਣ ਲੱਗ ਗਈ ਹੈ, ਲੇਕਿਨ ਉਸ ਤੋਂ ਸੁਚੇਤ ਰਹਿਣ ਲਈ ਔਰ ਉਹਨੂੰ ਪਹਿਲੀ ਸਟੇਜ ਤੇ ਹੀ ਜਿਹੜਾ ਡਾਇਗਨੋਸ ਕਰਨ ਲਈ ਇਹ ਮੁਹਿੰਮ ਜਿਹੜੀ ਹੈ ਛੇੜੀ ਗਈ ਹੈ, ਤਾਂ ਜੋ ਮਹਿਲਾਵਾਂ ਨੂੰ ਵੀ ਔਰ ਪੁਰਸ਼ਾਂ ਨੂੰ ਵੀ ਕੈਂਸਰ ਤੋਂ ਬਚਾਅ ਦੇ ਲਈ ਅਵੇਅਰ ਕੀਤਾ ਜਾਵੇ ਔਰ ਸ਼ੁਰੂਆਤੀ ਦੌਰ ਦੇ ਵਿੱਚ ਇਸ ਨੂੰ ਡਾਇਗਨੋਸ ਕਰਕੇ ਇਹਦਾ ਇਲਾਜ ਸੰਭਵ ਕੀਤਾ ਜਾ ਸਕੇ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ Kamal Kapoor, Ludhiana live. World cancer care foundation ਵੱਲੋਂ ਜਿਹੜਾ ਹੈਗਾ ਕੈਂਸਰ ਦੇ ਲਈ ਅਵੇਅਰਨੈਸ ਕੈਂਪ ਔਰ ਨਾਲ ਹੀ ਸਭ ਤੋਂ ਬੜੀ ਚੀਜ਼ ਕਿ ਇਸ ਨਾਮੁਰਾਦ ਬਿਮਾਰੀ ਤੋਂ ਕਿਸ ਤਰ੍ਹਾਂ ਬਚਿਆ ਜਾਣਾ ਹੈ, ਅਵੇਅਰ ਕਿੱਦਾਂ ਰਹਿਣਾ ਹੈਗਾ ਔਰ ਮਨੁੱਖਤਾ ਦੀ ਸੇਵਾ ਦੇ ਲਈ ਖਾਸ ਕਰਕੇ ਇਸ ਦੀ ਅਵੇਅਰਨੈਸ ਜਿਹੜੀ ਹੈ ਬਹੁਤ ਜ਼ਰੂਰੀ ਹੈ। ਇਸੇ ਲਈ ਅੱਜ ਆਮ ਆਦਮੀ ਪਾਰਟੀ ਦੇ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਖਾਸ ਤੌਰ ਤੇ ਪਹੁੰਚੇ ਹੈ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਵਿਧਾਇਕ ਸਾਹਿਬ, ਕੈਂਸਰ ਵਰਗੀ ਨਾਮੁਰਾਦ ਬਿਮਾਰੀ ਅਵੇਅਰਨੈਸ ਜ਼ਿਆਦਾ ਜ਼ਰੂਰੀ ਹੈ ਤੋਂ ਬਚਾਅ ਲਈ ਔਰ ਇਹਦੇ ਇਲਾਜ ਲਈ ਲੋਕਾਂ ਨੂੰ ਘਬਰਾਉਣ ਤੋਂ ਜ਼ਿਆਦਾ ਇਲਾਜ ਦੀ ਜਾਣਕਾਰੀ ਜ਼ਿਆਦਾ ਜ਼ਰੂਰੀ ਹੋਣੀ ਚਾਹੀਦੀ ਹੈ।
ਬਿਲਕੁਲ, ਅੱਜ ਜਿਹੜੀ ਕੈਂਸਰ ਦੀ ਆ ਨਾਮੁਰਾਦ ਬਿਮਾਰੀ ਤੋਂ ਬੰਦਾ ਨਾਮ ਸੁਣ ਕੇ ਡਰ ਜਾਂਦਾ ਤੇ ਵਾਕਈ ਇਹਦੇ ਵਾਸਤੇ ਕੇਅਰ ਵਾਸਤੇ ਲੋੜ ਆ, ਮਤਲਬ ਕਿ ਇਹਦੇ ਟੈਸਟ ਵਾਸਤੇ ਲੋੜ ਆ ਤੇ ਇਹਦੇ ਧਿਆਨ ਰੱਖਣ ਦੀ ਲੋੜ ਆ। ਤੇ ਉਹਦੇ ਵਾਸਤੇ ਸਾਡੇ ਲਾਈਫ ਲਾਈਨ ਫਾਊਂਡੇਸ਼ਨ ਜਿਹੜੀ ਟੀਮ ਆ, ਸਾਡੇ ਸਾਰੇ ਜਸਵੰਤ ਸਿੰਘ ਜੀ, ਵਿੱਕੀ ਜੀ, ਪਵਨ ਜੀ, ਸਾਰੇ ਸਾਰੇ ਟੀਮ ਇਕੱਠੀ ਹੋ ਕੇ ਇਹ ਮਨੁੱਖਤਾ ਦੀ ਭਲਾਈ ਲਈ, ਸਮਾਜ ਦੀ ਸੇਵਾ ਲਈ ਹਮੇਸ਼ਾ ਜਿਹੜਾ ਲਾਈਫ ਲਾਈਨ ਹਸਪੀਟਲ ਆ ਸੇਖੇਵਾਲ ਦੇ ਵਿੱਚ, ਇੱਥੇ ਸੇਵਾ ਕਰਦੇ ਨੇ ਔਰ ਫ੍ਰੀ ਸੇਵਾ, ਹਰ ਇੱਕ ਟੈਸਟ ਫ੍ਰੀ, ਸਾਰੀ ਦਵਾਈ ਫ੍ਰੀ ਔਰ ਬਲੱਡ ਕੈਂਪ ਮਤਲਬ ਕਿ ਲਾ ਕੇ ਲੋਕਾਂ ਦੀ ਸੇਵਾ ਕਰਦੇ ਨੇ। ਅੱਜ ਇਹਨਾਂ ਨੇ ਵਰਲਡ ਕੈਂਸਰ ਕੇਅਰ ਜਿਹੜਾ ਫਾਊਂਡੇਸ਼ਨ ਜਿਹੜੇ ਧਾਲੀਵਾਲ ਸਾਹਿਬ ਚਲਾ ਰਹੇ ਨੇ ਤੇ ਉਹਨਾਂ ਦੀ ਟੀਮ ਸਾਰੀ ਬੁਲਾ ਕੇ ਚੌਥਾ ਕੈਂਪ ਲਾਇਆ ਤਾਂ ਕਿ ਜਿਹੜੇ ਕੈਂਸਰ ਦੇ ਜਿਹੜੀਆਂ ਬਿਮਾਰੀਆਂ ਨੇ ਉਹਦੇ ਟੈਸਟ ਹੋ ਸਕਣ ਤੇ ਉਹਦੇ ਇਲਾਜ ਬਾਰੇ ਦੱਸਿਆ ਜਾ ਸਕੇ ਤੇ ਉਹਦੀ ਕੇਅਰ ਬਾਰੇ ਧਿਆਨ ਬਾਰੇ ਦੱਸਿਆ ਸਕੇ। ਉਹਦੇ ਵਾਸਤੇ ਅੱਜ ਜਿਹੜਾ ਕੈਂਪ ਲੱਗਿਆ ਤੇ ਉਹਦੇ ਵਾਸਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਵੀ ਕਰਦਾ ਵਾਂ ਔਰ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਪਰਮਾਤਮਾ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਤਾਂ ਕਿ ਅਸੀਂ ਰਲ ਮਿਲ ਕੇ ਇਸ ਬਿਮਾਰੀਆਂ ਤੋਂ ਬਚਾ ਸਕੀਏ ਲੋਕਾਂ ਨੂੰ, ਮਨੁੱਖਤਾ ਦੀ ਸੇਵਾ ਕਰ ਸਕੀਏ, ਸਮਾਜ ਦੀ ਸੇਵਾ ਕਰੀਏ, ਕਿਉਂਕਿ ਇਨਸਾਨੀਅਤ ਦੀ ਸੇਵਾ ਸਭ ਤੋਂ ਉੱਤਮ ਸੇਵਾ ਵਾ। ਉਹ ਇਹ ਲਾਈਫ ਲਾਈਨ ਫਾਊਂਡੇਸ਼ਨ ਵਾਲੇ ਕਰ ਰਹੇ ਨੇ। ਤੇ ਸਾਡੀ ਮਾਤਾ ਵਿਪਨਪ੍ਰੀਤ ਕੌਰ ਜੀ ਜਿਹੜੇ ਬਹੁਤ ਹੀ ਧਾਰਮਿਕ ਦੇ ਨਾਲ ਜੁੜੇ ਨੇ ਤੇ ਉਹਨਾਂ ਦਾ ਆਸ਼ੀਰਵਾਦ ਹਮੇਸ਼ਾ, ਪ੍ਰਿੰਸੀਪਲ ਇੰਦਰਜੀਤ ਕੌਰ ਛੋਟੀ ਭੈਣ ਤੇ ਉਹ ਵੀ ਸਾਰੇ ਅੱਜ ਕੌਂਸਲਰ ਸਾਹਿਬਾਨ, ਸਾਰੇ ਐਮਐਲਏ ਸਾਹਿਬਾਨ, ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਰਹਿਨੁਮਾਈ ਦੇ ਵਿੱਚ ਅਸੀਂ ਸਾਰੇ ਹੀ ਅੱਜ ਜਿਹੜਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਮਿਸ਼ਨ ਆ, ਉਹਨੂੰ ਲੈ ਕੇ ਚੱਲੇ ਆ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ। ਔਰ ਸਾਡਾ ਵੀ ਸੋਚ ਆ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤੇ ਅਸੀਂ ਵੀ ਆਪਣੇ ਲੁਧਿਆਣੇ ਨੂੰ ਉਸ ਰੰਗਲੇ ਪੰਜਾਬ ਦਾ ਹਿੱਸਾ ਬਣਾਉਣਾ। ਇੱਥੇ ਵੀ ਦਵਾਈ, ਪੜ੍ਹਾਈ, ਰੁਜ਼ਗਾਰ ਦੇ ਕੇ ਤੇ ਲੋਕਾਂ ਦੀ ਮਿਲ ਕੇ ਹਰ ਸਹੂਲਤ ਪੂਰੀ ਕਰਕੇ, ਹਰ ਉਮੀਦ ਪੂਰੀ ਕਰਕੇ ਇਸ ਨੂੰ ਵੀ ਤਰੱਕੀ ਤੇ ਲੈ ਕੇ ਜਾਣਾ, ਇਸ ਨੂੰ ਵੀ ਰੰਗਲੇ ਪੰਜਾਬ ਦਾ ਹਿੱਸਾ ਬਣਾਉਣਾ, ਤਾਂ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਆ ਜਿਹੜੀ ਤੇ ਉਹ ਵੀ ਮਤਲਬ ਕਿ ਸਾਨੂੰ ਯਾਦ ਰੱਖ ਸਕੇ ਆਉਣ ਵਾਲੇ ਸਮੇਂ 'ਚ। ਦੇਖੋ, ਜਾਣਾ ਸਭ ਨੇ ਆ ਔਰ ਇੱਕ ਦਿਨ, ਤੇ ਉਸ ਤੋਂ ਬਾਅਦ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਉਹਦੀ ਮਤਲਬ ਕਿ ਸਹੂਲਤ ਵਾਸਤੇ ਅਸੀਂ ਮਤਲਬ ਕਿ ਹਰ ਉਪਰਾਲੇ ਕਰਕੇ ਜੀ ਉਹ ਵੀ ਸਾਨੂੰ ਯਾਦ ਕਰ ਸਕਣ ਵੀ ਸਾਡੇ ਮਤਲਬ ਕਿ ਬਜ਼ੁਰਗ, ਸਾਡੇ ਮਤਲਬ ਕਿ ਵੱਡੇ, ਸਾਡੇ ਮਤਲਬ ਕਿ ਜਿਹੜੇ ਪ੍ਰਸ਼ਾਸਨ ਚਲਾਉਣ ਵਾਲੇ ਸੀ, ਜਿਹੜੇ ਮਤਲਬ ਕਿ ਆਗੂ ਸੀ, ਉਹ ਕੁਝ ਨਾ ਕੁਝ ਸਾਡੇ ਵਾਸਤੇ ਕਰਕੇ ਗਏ ਨੇ। ਤੇ ਅੱਜ ਸਾਰੇ ਅਸੀਂ ਲੱਗੇ ਹੋਏ ਆ ਤੇ ਔਰ ਆਓ ਇਕੱਠੇ ਹੋ ਕੇ, ਮੈਂ ਤਾਂ ਅਪੀਲ ਬੇਨਤੀ ਇਹੀ ਕਰਦਾ, ਆਓ ਇਕੱਠੇ ਹੋ ਕੇ ਆਪਾਂ ਜਿਹੜਾ ਆਮ ਆਦਮੀ ਪਾਰਟੀ ਦਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤੇ ਉਹਦੇ ਵਿੱਚ ਯੋਗਦਾਨ ਪਾਈਏ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਤੇ ਉਹਦੇ ਵਾਸਤੇ ਵੱਧ ਤੋਂ ਵੱਧ ਨਸ਼ਿਆਂ ਤੋਂ ਬਚੀਏ, ਕਿਉਂਕਿ ਹੈਲਥ is wealth. ਤੁਹਾਡੀ ਸਿਹਤ ਠੀਕ ਹੈ ਤੇ ਤੁਸੀਂ ਸਾਰੇ, ਤੁਹਾਡੇ ਕੋਲ ਸਾਰਾ ਕੁਝ ਹੀ ਹੈ, ਸਾਰੇ ਖਜ਼ਾਨੇ ਤੁਹਾਡੇ ਕੋਲ ਆ ਜਾਂਦੇ ਆ। ਇਸ ਕਰਕੇ ਆਓ ਇਕੱਠੇ ਹੋ ਕੇ ਆਪਾਂ ਮਤਲਬ ਕਿ ਨਸ਼ੇ ਤੋਂ ਬਚੀਏ ਔਰ ਬਿਮਾਰੀਆਂ ਦਾ ਜਿਹੜੀਆਂ ਮਤਲਬ ਕਿ ਉਹਨਾਂ ਦਾ ਖਿਆਲ ਰੱਖੀਏ, ਟੈਸਟ ਕਰਾਈਏ ਔਰ ਆਪਣੇ ਮਤਲਬ ਕਿ ਬੱਚਿਆਂ ਦਾ ਖਿਆਲ ਰੱਖੀਏ ਔਰ ਬੱਚਿਆਂ ਨੂੰ ਦਵਾਈ, ਪੜ੍ਹਾਈ, ਰੁਜ਼ਗਾਰ ਦੇਣ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਮਿਸ਼ਨ ਆ ਉਹ ਪੂਰਾ ਹੋ ਸਕੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਮਿਸ਼ਨ ਆ ਉਹ ਪੂਰਾ ਹੋ ਸਕੇ, ਤਾਂ ਕਿ ਆਪਾਂ ਇਸ ਲੁਧਿਆਣੇ ਨੂੰ ਵੀ ਉਸ ਰੰਗਲੇ ਪੰਜਾਬ ਦਾ ਹਿੱਸਾ ਬਣਾ ਸਕੀਏ। ਬਹੁਤ ਬਹੁਤ ਧੰਨਵਾਦ।
ਇੱਕ ਆਖਰੀ ਸਵਾਲ ਮੈਂ ਭੁੱਲਰ ਸਾਹਿਬ ਜ਼ਰੂਰ ਲਵਾਂਗਾ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਜਿੱਥੇ ਮੁਹੱਲਾ ਕਲੀਨਿਕ ਖੋਲ ਰਹੀ ਹੈ, ਸਿਵਲ ਹਸਪਤਾਲ ਨੂੰ ਅਪਡੇਟ ਕਰ ਰਹੀ ਹੈ, ਉੱਦਾਂ ਹੀ ਮੈਂ ਦੇਖਿਆ ਕਿ ਐਨਜੀਓਜ਼ ਨੂੰ ਵੀ ਸਪੋਰਟ ਕਰ ਰਹੀ ਹੈਗੀ ਹੈ ਤਾਂ ਜੋ ਹਰੇਕ ਇਨਸਾਨ ਆਸਾਨੀ ਦੇ ਨਾਲ ਟ੍ਰੀਟਮੈਂਟ ਤੱਕ ਪਹੁੰਚ ਜਾਵੇ। ਅੱਜ ਇਸ ਐਨਜੀਓ 'ਚ ਪਹੁੰਚਣ ਦਾ ਮਕਸਦ ਕੀ ਸੀਗਾ ਔਰ ਕੀ ਤੁਹਾਡੇ ਵੱਲੋਂ ਦੇਖਿਆ ਗਿਆ, ਕੀ ਕੀ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਇੱਥੇ?
ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ, ਜਿਹੜਾ ਲਾਈਫ ਲਾਈਨ ਫਾਊਂਡੇਸ਼ਨ ਵਾਲੀ ਸਾਰੀ ਟੀਮ ਆ ਤੇ ਨਿਰਸਵਾਰਥ ਸੇਵਾ ਕਰਦੇ ਨੇ ਔਰ ਇਹ ਐਡੀ ਵੱਡੀ ਟੀਮ ਆ ਤੇ ਸਾਰੇ ਇਕੱਠੇ ਹੋ ਕੇ ਕਿਸੇ ਤੋਂ ਪੈਸਾ ਨਹੀਂ ਮੰਗਦੇ, ਆਪਣੀ ਕੰਟਰੀਬਿਊਸ਼ਨ ਕਰਕੇ ਤੇ ਲੋਕਾਂ ਦੀ ਸੇਵਾ ਕਰਦੇ ਨੇ। ਔਰ ਸਾਡਾ ਵੀ ਫਰਜ਼ ਬਣਦਾ, ਜੇ ਕੋਈ ਵਧੀਆ ਕੰਮ ਕਰਦਾ, ਜੇ ਕੋਈ ਐਨਜੀਓ, ਕੋਈ ਸੰਸਥਾ ਵਧੀਆ ਕੰਮ ਕਰਦੀ ਹੈ ਤੇ ਉਹਨੂੰ ਜਾ ਕੇ ਸਪੋਰਟ ਕਰੀਏ, ਉਹਨੂੰ ਜਾ ਕੇ ਉਹਦੇ ਨਾਲ ਮਤਲਬ ਕਿ ਸਾਂਝ ਪਾਈਏ। ਤੇ ਇਸ ਕਰਕੇ ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਆ ਤਾਂ ਹੀ ਕਾਮਯਾਬ ਹੋ ਸਕਦਾ ਜੇ ਅਸੀਂ ਸਾਰੇ ਇਕੱਠੇ ਹੋ ਕੇ ਕੰਮ ਕਰਾਂਗੇ। ਅੱਜ ਚਾਹੇ ਉਹ ਮੰਤਰੀ ਨੇ, ਚਾਹੇ ਐਮਐਲਏ ਨੇ, ਚਾਹੇ ਮੁੱਖ ਮੰਤਰੀ ਹੈ, ਚਾਹੇ ਕੌਂਸਲਰ ਹੈ, ਚਾਹੇ ਆਮ ਆਦਮੀ ਹੈ, ਚਾਹੇ ਕੋਈ ਸੰਸਥਾ ਨੇ ਅਲੱਗ-ਅਲੱਗ, ਉਹ ਸਾਰੇ ਇਕੱਠੇ ਹੋ ਕੇ ਕੰਮ ਕਰਾਂਗੇ ਤਾਂ ਹੀ ਅਸੀਂ ਲੁਧਿਆਣੇ ਨੂੰ, ਆਪਣੇ ਪੰਜਾਬ ਨੂੰ ਤਰੱਕੀ ਤੇ ਲਿਜਾ ਸਕਾਂਗੇ। ਇਸ ਕਰਕੇ ਸਾਡਾ ਮੁੱਢਲਾ ਫਰਜ਼ ਬਣਦਾ, ਜਿਹੜਾ ਕੋਈ ਚੰਗਾ ਕੰਮ ਕਰਦਾ ਤੇ ਉਹਨੂੰ ਐਪਰੀਸ਼ੀਏਟ ਕਰੀਏ ਤੇ ਉਹਦੇ ਨਾਲ ਮਤਲਬ ਕਿ ਮੋਢੇ ਨਾਲ ਮੋਢਾ ਲਾ ਕੇ ਆਪਣੇ ਲੁਧਿਆਣੇ ਨੂੰ, ਆਪਣੇ ਪੰਜਾਬ ਨੂੰ ਰੰਗਲਾ ਬਣਾਈਏ।
ਜੀ, ਬਹੁਤ ਬਹੁਤ ਧੰਨਵਾਦ ਭੁੱਲਰ ਸਾਹਿਬ। ਔਰ ਕੀ ਕੀ ਟੈਕਨੀਕਲ ਚੀਜ਼ਾਂ ਇਹਦੇ ਨਾਲ ਜੁੜੀਆਂ ਨੇ, ਉਹਦੇ ਬਾਰੇ ਜਾਣਾਂਗੇ ਕਿ ਕਿਸ ਤਰ੍ਹਾਂ ਇਹ ਇੱਥੇ ਟੈਸਟ ਹੋਣਗੇ, ਕਿੱਦਾਂ ਇਲਾਜ ਸੰਭਵ ਹੋਏਗਾ, ਕਿਹੜੇ ਕਿਹੜੇ ਟੈਸਟ ਕਰਵਾਏ ਜਾਣਗੇ, ਇਹਨਾਂ ਸਾਰੀਆਂ ਚੀਜ਼ਾਂ ਦੀ ਜਾਣਕਾਰੀ ਅਸੀਂ ਲਵਾਂਗੇ। ਸਾਡੇ ਨਾਲ Ludhiana ਦੇ ਮੇਅਰ ਮੈਮ ਪ੍ਰਿੰਸੀਪਲ ਇੰਦਰਜੀਤ ਕੌਰ ਵੀ ਨੇ ਮੌਜੂਦ ਨੇ। ਮੈਮ, ਕੈਂਸਰ ਵਰਗੀ ਨਾਮੁਰਾਦ ਬਿਮਾਰੀ ਤੋਂ ਹੀ ਲੋਕ ਜ਼ਿਆਦਾ ਡਰ ਜਾਂਦੇ ਆ, ਲੇਕਿਨ ਅਗਰ ਫਸਟ ਸਟੇਜ ਜਾਂ ਇਨੀਸ਼ੀਅਲ ਸਟੇਜ ਦੇ ਉੱਤੇ ਆਪਾਂ ਇਹਨੂੰ ਹੈ ਨਾ ਪਕੜ ਲਈਏ ਤਾਂ ਕਿਤੇ ਨਾ ਕਿਤੇ ਇਲਾਜ ਸੰਭਵ ਹੋ ਸਕਦਾ ਹੈ। ਅੱਜ ਇਸ ਕੈਂਪ ਦੇ ਵਿੱਚ ਕੀ ਕੀ ਫੈਸਿਲਿਟੀ ਸੀ ਔਰ ਕੀ ਕੀ ਦੇਖਿਆ ਹੈਗਾ?
ਬਿਲਕੁਲ ਜੀ, ਅਕਸਰ ਕਿਹਾ ਜਾਂਦਾ prevention is better than cure, ਵੀ ਅਗਰ ਅੱਜ ਫਸਟ ਸਟੇਜ ਦੇ ਉੱਤੇ ਜਾਂ ਅਗਰ ਕੁਝ ਵੀ ਸਿੰਪਟਮਸ ਕਿਸੇ ਚੀਜ਼ ਦੇ ਸਟਾਰਟ ਅਪ ਹੋ ਰਹੇ ਨੇ, ਤਾਂ ਮੈਨੂੰ ਲੱਗਦਾ ਵੀ ਡਾਕਟਰੀ ਨੇ, ਸਾਇੰਸ ਨੇ ਇੰਨੀ ਤਰੱਕੀ ਕਰ ਲਈ ਹੈ ਕਿ ਉਹਨੂੰ ਉੱਥੇ ਹੀ ਸੌਰਟ ਆਊਟ ਕਰਕੇ ਉਹਨੂੰ ਕਿਉਰ ਅਪ ਕੀਤਾ ਜਾ ਸਕਦਾ। So just for the sake of the same thing, ਅੱਜ ਜਿਹੜਾ ਇਹ ਵਰਲਡ ਕੈਂਸਰ ਕੇਅਰ ਵਾਲਿਆਂ ਵੱਲੋਂ, ਸਾਡੇ ਧਾਲੀਵਾਲ ਜੀ ਵੱਲੋਂ ਔਰ ਨਾਲ ਲਾਈਫਲਾਈਨ ਹਸਪੀਟਲ ਵੱਲੋਂ ਖਾਸ ਤੌਰ ਤੇ in association with SBI card ਜਿਹੜਾ ਇਹ ਕੈਂਪ ਲਗਾਇਆ ਗਿਆ, ਵਾਕਈ ਸ਼ਲਾਘਾਯੋਗ ਹੈ। ਜਿੰਨੀ ਤਾਰੀਫ ਕਰੀਏ ਉਨੀ ਘੱਟ ਹੈ। ਔਰ ਇੱਥੇ ਜਿਵੇਂ ਕਿ ਅਸੀਂ ਦੇਖਿਆ ਵੀ ਬਹੁਤ ਜ਼ਿਆਦਾ ਸੰਗਤ ਨੂੰ ਅਵੇਅਰ ਵੀ ਕੀਤਾ ਗਿਆ, ਮੈਸੇਜ ਲੱਗਿਆ ਔਰ ਉਹਨਾਂ ਨੇ ਆ ਕੇ ਆਪਣਾ ਚੈੱਕਅਪ ਕਰਵਾਇਆ। ਔਰ ਮੈਂ ਅਰਦਾਸ ਕਰਦੀ ਹਾਂ ਪਰਮਾਤਮਾ ਅੱਗੇ ਵੀ ਅਜਿਹੀ ਜਿਹੜੀ ਕੋਈ ਦਿੱਕਤ ਹੈ ਕਦੇ ਵੀ ਕਿਸੇ ਨੂੰ ਨਾ ਆਵੇ, ਪਰ ਜੇ ਕਿਸੇ ਦੀ ਡਾਇਗਨੋਜ਼ ਵੀ ਹੁੰਦੀ ਹੈ ਤਾਂ ਮੈਨੂੰ ਪੂਰੀ ਉਮੀਦ ਹੈ ਕਿ ਵੀ ਉਹ ਅਰਲੀਅਰ ਸਟੇਜ ਦੇ ਉੱਤੇ ਉਸੇ ਤਰ੍ਹਾਂ ਕਿਉਰ ਹੋ ਕੇ ਉਹ ਆਮ ਜੀਵਨ ਜਿਹੜਾ ਆਪਣਾ ਆਪਣੇ ਘਰ ਵਾਲਿਆਂ ਨਾਲ ਜੀ ਪਾਉਣਗੇ। ਔਰ ਇਸ ਦੇ ਨਾਲ ਨਾਲ ਆਲ ਦਾ ਟੈਸਟ, ਜਿੰਨੇ ਵੀ ਟੈਸਟ ਸੀ, ਅੱਖਾਂ ਦਾ ਅਗਰ ਚੈੱਕਅਪ ਦੀ ਗੱਲ ਕਰੀਏ, ਦੰਦਾਂ ਦੇ ਚੈੱਕਅਪ ਦੀ ਗੱਲ ਕਰੀਏ, ਤਾਂ ਸਾਰਾ ਕੁਝ ਇਸ ਕੈਂਪ 'ਚ ਇਨਕਲੂਡਡ ਸੀ। ਐਂਡ ਹਮੇਸ਼ਾ ਅਸੀਂ ਸਾਥ ਦਿੰਦੇ ਰਵਾਂਗੇ। ਆਮ ਆਦਮੀ ਪਾਰਟੀ ਦੀ ਸਰਕਾਰ, ਜਿੱਦਾਂ ਕਿ ਤੁਸੀਂ ਜਾਣਦੇ ਹੋ, ਸ਼ੁਰੂ ਤੋਂ ਵਧੀਆ ਚਿਕਿਤਸਾ ਵਾਸਤੇ ਕੰਮ ਕਰਦੀ ਆ ਰਹੀ ਹੈ। ਅੱਜ ਇਹ ਜਿਹੜਾ ਲਾਈਫਲਾਈਨ ਹਸਪੀਟਲ ਹੈ, ਇਹਨੂੰ ਵੀ ਅਸੀਂ ਆਪਣੇ ਵੱਲੋਂ ਵੀ ਇਹਨਾਂ ਨੂੰ ਕਾਫੀ ਜ਼ਿਆਦਾ ਐਪਰੀਸ਼ੀਏਟ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਅਜਿਹੇ ਜਿਹੜੇ ਕੈਂਪਸ ਨੇ ਲੱਗਦੇ ਰਹਿਣਗੇ ਔਰ ਜਿੱਥੇ ਵੀ ਸਾਡੇ ਯੋਗਦਾਨ ਦੀ ਜ਼ਰੂਰਤ ਹੋਏਗੀ, ਅਸੀਂ ਹਮੇਸ਼ਾ ਹਾਜ਼ਰ ਰਵਾਂਗੇ।
ਮੈਮ, ਇਹ ਇੱਕ ਜ਼ਰੂਰਤ ਵੀ ਬਣ ਜਾਂਦੀ ਹੈ ਔਰ ਤੁਸੀਂ ਅਵੇਅਰ ਵੀ ਕਰਦੇ ਹੋ ਮਹਿਲਾਵਾਂ ਨੂੰ, ਹੈ ਨਾ, ਖਾਸ ਕਰਕੇ ਬ੍ਰੈਸਟ ਕੈਂਸਰ ਵਰਗੀ ਬਿਮਾਰੀ ਬਹੁਤ ਕਾਮਨ ਹੋ ਚੁੱਕੀ ਹੈਗੀ ਹੈ, ਉਹਦੇ ਲਈ ਵੀ ਕੋਈ ਫੈਸਿਲਿਟੀਜ਼ ਹੈਗੀਆਂ ਕਿ ਚੈੱਕਅਪ ਉਹਨਾਂ ਦਾ ਵੀ ਕੀਤਾ ਜਾਏਗਾ? ਮੈਂ ਬਾਹਰ ਐਂਬੂਲੈਂਸਿਸ ਵੀ ਦੇਖੀਆਂ, ਕਿ ਐਂਬੂਲੈਂਸ ਵਗੈਰਾ ਜਾ ਕੇ ਵੀ ਟਰੀਟ ਕਰ ਸਕਦੀ ਹੈ, ਚੈੱਕ ਕਰ ਸਕਦੀ ਹੈ, ਟੈਸਟ ਲੈ ਸਕਦੀ ਹੈ?
ਐਕਚੁਅਲੀ ਇਹ ਸਪੈਸ਼ਲੀ ਡਿਜ਼ਾਈਨਡ ਵੈਨਸ ਨੇ ਜਿਹੜੀਆਂ ਕਿ ਜਿਹਦੇ ਅੰਦਰ ਕੀ ਅਜਿਹੀ ਮਸ਼ੀਨਰੀ ਲੱਗੀ ਹੋਈ ਹੈ ਜਿਹਦੇ ਨਾਲ ਕਿ ਡਾਇਗਨੋਜ਼ ਹੋ ਜਾਂਦਾ ਆ ਅਗਰ ਕਿਸੇ ਨੂੰ ਵੀ ਕੈਂਸਰ ਵਰਗੀ ਕੋਈ ਨਾਮੁਰਾਦ ਬਿਮਾਰੀ ਅਗਰ ਹੋਣੀ ਵੀ ਸ਼ੁਰੂਆਤ ਹੁੰਦੀ ਹੈ। ਬਾਕੀ ਰੈਗੂਲਰ ਚੈੱਕਅਪ ਜਿਹੜਾ ਬਾਡੀ ਦਾ ਕਰਵਾਉਂਦੇ ਰਹਿਣਾ ਚਾਹੀਦਾ ਹੈ। ਕਈ ਵਾਰੀ ਨਹੀਂ ਵੀ ਕੁਝ ਹੁੰਦਾ ਤਾਂ ਵੀ ਸਾਡੇ ਮਨ 'ਚੋਂ ਵਹਿਮ ਨਿਕਲ ਜਾਂਦਾ, ਵੀ ਫੀਲ ਮੱਚ ਬੈਟਰ ਕਿ ਨਹੀਂ, ਅਸੀਂ ਬਿਲਕੁਲ ਸਿਹਤਮੰਦ ਹਾਂ, ਅਸੀਂ ਤੰਦਰੁਸਤ ਹੈਗੇ ਹਾਂ। ਔਰ ਇਹਨਾਂ ਵੈਨਸ ਦੀ ਖਾਸ ਤੌਰ 'ਤੇ ਇਹ ਹੈ ਵੀ ਇਹਨਾਂ ਦੇ ਅੰਦਰ ਜਿੰਨੀ ਵੀ ਮਸ਼ੀਨਰੀ ਹੈ, ਟੈਕਨੋਲੋਜੀ ਉਹ ਲੱਗੀ ਹੋਈ ਹੈ ਔਰ ਐਟ your door step, ਇਹ ਨਹੀਂ ਵੀ ਤੁਹਾਨੂੰ ਕਿਤੇ ਜਾਣਾ ਪੈ ਰਿਹਾ। ਇਹਨਾਂ ਵੈਨਸ ਦੇ ਥਰੂ ਅੱਜ ਸੰਗਤ ਦੇ ਵਿੱਚ ਇਹ ਵੈਨਸ ਆਈਆਂ ਨੇ ਤਾਂ ਕਿ ਇਹਨਾਂ ਦੇ ਥਰੂ ਜਿਹੜੀ ਵੀ ਮਸ਼ੀਨਰੀ ਨੂੰ ਯੂਟੀਲਾਈਜ਼ ਕਰਕੇ ਸਕੈਨ ਅਪ ਕੀਤਾ ਜਾ ਸਕੇ, ਟੈਸਟ ਜਿਹੜੇ ਆ ਕਰਵਾਏ ਜਾ ਸਕੇ।
Thank you ma'am. ਤਾਂ ਇੱਥੇ ਆਪਾਂ ਜਾਣ ਲੈਂਦੇ ਹਾਂ ਕਿ ਐਂਬੂਲੈਂਸ ਔਰ ਸਭ ਤੋਂ ਬੜੀ ਗੱਲ ਕਿ ਇਸ ਹਸਪਤਾਲ ਵੱਲੋਂ ਅੱਜ ਜਿਹੜਾ ਇਹ ਕੈਂਪ ਲਗਾਇਆ ਗਿਆ ਹੈਗਾ। ਕੈਂਸਰ ਨਾਮੁਰਾਦ ਬਿਮਾਰੀ ਹੈ, ਲੇਕਿਨ ਕਈ ਤਰ੍ਹਾਂ ਦੇ ਕੈਂਸਰ ਜਿਹੜੇ ਨੇ ਡਾਇਗਨੋਜ਼ ਹੁੰਦੇ ਨੇ ਔਰ ਕਿਹੜੇ-ਕਿਹੜੇ ਕੈਂਸਰ ਜਿਹੜੇ ਆ ਡਾਇਗਨੋਜ਼ ਕੀਤੇ ਜਾਣਗੇ ਇੱਥੇ। ਸਰ, ਕਿਸ ਤਰ੍ਹਾਂ ਇੱਕ ਪਹਿਲ ਜਿਹੜੀ ਅੱਜ ਤੁਹਾਡੇ ਵੱਲੋਂ ਕੀਤੀ ਗਈ, ਇਹ ਕਿੰਨਵਾਂ ਕੈਂਪ ਹੈਗਾ ਤੁਹਾਡੇ ਵੱਲੋਂ ਲਗਾਇਆ ਜਾ ਰਿਹਾ?
ਸਤਿ ਸ਼੍ਰੀ ਅਕਾਲ ਜੀ। ਲਾਈਫ ਲਾਈਨ ਫਾਊਂਡੇਸ਼ਨ ਵੱਲੋਂ ਇਹ ਚੌਥਾ cancer checkup camp, awareness camp ਲਗਾਇਆ ਜਾ ਰਿਹਾ ਸੇਖੇਵਾਲ ਦੀ ਧਰਤੀ ਦੇ ਉੱਪਰ। ਇਹ ਜੋ ਇਹਦੇ 'ਚ ਟੈਸਟਿੰਗ ਵਗੈਰਾ ਹੁੰਦੇ ਨੇ, ਲੇਡੀਜ਼ ਵਾਸਤੇ ਮੈਮੋਗ੍ਰਾਫੀ ਟੈਸਟ ਹੁੰਦੇ ਨੇ ਜੋ ਬ੍ਰੈਸਟ ਨਾਲ ਰਿਲੇਟਡ ਹੁੰਦੇ ਨੇ, ਉਸ ਤੋਂ ਬਾਅਦ ਬੱਚੇਦਾਨੀ ਦੇ ਟੈਸਟ, ਉਸ ਤੋਂ ਬਾਅਦ ਸਾਡੇ ਕੋਲ ਜੋ ਜੈਂਟਸ ਵਾਸਤੇ PSA test ਵਗੈਰਾ ਹੁੰਦੇ ਨੇ, ਹੋਰ ਵੀ ਹੱਡੀਆਂ ਦੇ ਟੈਸਟ, ਔਰਲ ਟੈਸਟ, ਜੋ ਵੀ ਰਿਲੇਟਡ ਟੂ ਜਿੱਥੋਂ ਵੀ ਫਸਟ ਸਟੇਜ ਦੇ ਵਿੱਚ ਡਾਇਗਨੋਸ ਮਿਲਦਾ ਵੈ ਤੇ ਉਹਨੂੰ ਅਸੀਂ ਟੈਸਟਿੰਗ ਕਰਦੇ ਹਾਂ ਤੇ ਉਹ 3-4 ਦਿਨ ਬਾਅਦ ਰਿਪੋਰਟਿੰਗ ਆਉਂਦੀ ਹੈ ਤੇ ਜੇ ਰੱਬ ਵੱਲੋਂ ਕੋਈ ਇਸ ਤਰ੍ਹਾਂ ਦੀ ਮਾਹੌਲ ਬਣਦਾ ਹੈ ਤੇ ਉਹਨੂੰ ਲਾਈਫ ਲਾਈਨ ਫਾਊਂਡੇਸ਼ਨ ਤੇ ਪਲੱਸ ਜੋ ਸਾਡੇ ਨਾਲ ਸਾਡੀ ਸਰਕਾਰੀ ਸਕੀਮਸ ਨੇ, ਉਹ ਸਾਨੂੰ ਸਹਿਯੋਗ ਕਰਕੇ ਉਸ ਜੋ ਮਰੀਜ਼ ਹੁੰਦੇ ਨੇ ਉਹਨਾਂ ਨੂੰ ਹੈਲਪ ਵੀ ਦਿੱਤੀ ਜਾਂਦੀ ਹੈ।
ਅੱਛਾ ਸਰ, ਮੈਂ ਬਾਹਰ ਐਂਬੂਲੈਂਸਸ ਦੇਖੀਆਂ ਨੇ, ਇਹ ਡੋਰ ਸਟੈਪ ਫੈਸਿਲਿਟੀ ਵੀ ਦਿੱਤੀ ਜਾਏਗੀ?
ਹਾਂਜੀ, ਬਿਲਕੁਲ, ਇਹਨਾਂ ਦੇ ਵਿੱਚ ਹੀ ਸਾਰਾ ਇਕਵਿਪਮੈਂਟਸ ਜਿਹੜੇ ਨੇ ਫਿਟਡ ਨੇ ਤੇ ਉਹਨਾਂ ਦੇ ਥਰੂ ਜੋ ਵਰਲਡ ਕੈਂਸਰ ਕੇਅਰ ਦੀ ਕੁਲਵੰਤ ਸਿੰਘ ਧਾਲੀਵਾਲ ਜੋ ਸਾਡੇ ਕੋਆਰਡੀਨੇਟਰ ਨੇ, ਸਾਡੇ ਸਮਝ ਲਓ ਵੀ ਇਹ ਪੰਜਾਬ ਨੂੰ ਸੰਭਾਲਣ ਵਾਲੇ ਨੇ, ਕੈਂਸਰ ਨੂੰ ਦੂਰ ਕਰਨ ਦਾ, ਖਤਮ ਕਰਨ ਦਾ ਉਹਨਾਂ ਨੇ ਜੋ ਟੀਚਾ ਲਿੱਤਾ ਆਇਆ, ਉਹਨਾਂ ਵੱਲੋਂ 16 ਬੱਸਿਸ ਚਲਾਈਆਂ ਜਾ ਰਹੀਆਂ ਨੇ। ਇਹ ਜੋ ਲੁਧਿਆਣੇ ਦੇ ਵਿੱਚ 17ਵਾਂ ਕੈਂਪ ਲਗਾਇਆ ਜਾ ਰਿਹਾ, ਜੋ ਸੇਖੇਵਾਲ ਦੀ ਧਰਤੀ ਤੇ ਲਗਾਇਆ ਜਾ ਰਿਹਾ। ਸੋ ਇੱਕ ਬਹੁਤ ਵੱਡਾ ਯੋਗਦਾਨ ਹੈ ਵਰਲਡ ਕੈਂਸਰ ਕੇਅਰ ਕੁਲਵੰਤ ਸਿੰਘ ਧਾਲੀਵਾਲ ਜੀ ਟੀਮ ਦਾ ਤੇ ਅਸੀਂ ਉਹਨਾਂ ਦੇ ਹਮੇਸ਼ਾ ਧੰਨਵਾਦੀ ਹਾਂ ਵੀ ਇਹ ਪੰਜਾਬ ਜਿਹੜਾ ਸਾਡਾ ਹੈ ਇਹ ਕੈਂਸਰ ਮੁਕਤ ਹੋ ਜਾਵੇ, ਜਿਹਨੂੰ ਅਗਰ ਤੁਸੀਂ ਗੂਗਲ ਸਰਚ ਕਰੋਗੇ ਤੁਹਾਡਾ ਬੜਾ ਦੁੱਖ ਹੋਏਗਾ, capital of cancer, that is Punjab. ਸੋ ਆਪਾਂ ਕੋਸ਼ਿਸ਼ ਕਰੀਏ, ਪਰਮਾਤਮਾ ਅੱਗੇ ਅਰਦਾਸ ਕਰੀਏ, ਇਸੇ ਤਰ੍ਹਾਂ ਆਪਣੇ ਜਿਹੜੇ ਆਸ-ਪਾਸ ਹੈ ਅਵੇਅਰ ਰਵਾਂਗੇ ਤੇ ਰਿਜ਼ਲਟ ਵਧੀਆ ਮਿਲ ਜਾਣਗੇ।
ਬਹੁਤ ਬਹੁਤ ਧੰਨਵਾਦ ਜੀ। ਤਾਂ ਹੱਸਦੀ ਵਸਦੀ ਧਰਤੀ ਜਿਹੜੀ ਹੈ ਕਿਸ ਤਰ੍ਹਾਂ ਕੈਂਸਰ ਦੀ ਧਰਤੀ ਜਿਹੜੀ ਹੈ ਬਣਦੀ ਜਾ ਰਹੀ ਹੈਗੀ ਹੈ ਔਰ ਅਗਰ ਸ਼ੁਰੂਆਤੀ ਸਟੇਜ ਦੇ ਉੱਤੇ ਹੀ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਦਾ ਸਹੀ ਢੰਗ ਨਾਲ ਟੈਸਟ ਹੋ ਜਾਵੇ, ਡਾਇਗਨੋਜ਼ ਹੋ ਜਾਵੇ, ਤਾਂ ਇਸ ਬਿਮਾਰੀ ਤੋਂ ਕਿਤੇ ਨਾ ਕਿਤੇ ਬਚਿਆ ਜਾ ਸਕਦਾ ਹੈ, ਇਲਾਜ ਸੰਭਵ ਕਰਵਾਇਆ ਜਾ ਸਕਦਾ ਹੈ।